ਸਾਡਾ ਮਰ ਗਏ, ਸਾਡੇ ਨਾਲ ਬਹੁਤ ਕੀਤੀਆਂ ਸੀ ਇਹਨਾਂ। ਸਾਨੂੰ ਬਹੁਤ ਅੱਜ ਖੁਸ਼ੀ ਹੋਈ। ਅਸੀਂ ਅੱਜ ਬਾਬੇ ਤੇ ਗਏ ਤੜਕੇ ਤੇ ਅੱਜ ਮੱਥਾ ਟੇਕਣ ਗਏ ਹਾਂ ਵੀ ਮਹਾਰਾਜ ਤੂੰ ਹੀ ਲੇਖੇ ਲੈਣੇ ਤੇ ਤੂੰ ਹੀ ਜੋ ਕੀਤਾ ਤੂੰ ਹੀ ਕੀਤਾ ਸੀ। ਸਾਡੇ ਨਾਲ ਬਹੁਤ ਬਿਨ ਹੱਕੇ ਮਾਰੇ ਸਾਡੇ ਬੰਦੇ।
ਸਰ, ਮਤਲਬ ਬਹੁਤ ਮੈਂ ਨਾ ਖੁਸ਼ੀ ਆ ਵੀ ਮਤਲਬ ਸੂਬਾ ਸਿੰਘ ਜਿਹੜਾ ਅੱਜ ਸਾਨੂੰ ਤੜਕੇ ਪਤਾ ਲੱਗਾ ਵਾ ਕਿ ਇੱਦਾਂ ਮਤਲਬ ਵੀ ਹੋ ਗਈ ਗੱਲਬਾਤ ਆ, ਵੀ ਬਹੁਤ ਬਹੁਤ ਮੈਂ ਖੁਸ਼ੀ ਕਰਦੇ ਆ ਵੀ ਚਲੋ ਮਹਾਰਾਜ ਨੇ ਸਾਡੇ ਪਿਓ ਮਤਲਬ ਇੱਦਾਂ ਮਾਰੇ ਸੀ, ਅਸੀਂ ਵੀ ਨਹੀਂ ਵੇਖਿਆ ਸੀ ਵੀ ਆਪਣੇ ਦਾ ਮਤਲਬ ਪਿਓ ਦਾ ਮੂੰਹ।
ਠੀਕ ਆ, ਬਹੁਤ ਇਹਨਾਂ ਨੇ ਬੁਰਾ ਸਮਾਂ ਹੰਢਾਇਆ ਵਾ। ਸਿਰਫ ਇੱਕ ਆਦਮੀ ਦੇ ਉਹਨਾਂ ਦੀਆਂ ਜ਼ਿਆਦਤੀਆਂ ਕਰਨ ਇਹਨਾਂ ਨੇ ਇੰਨਾ ਸਮਾਂ ਮਾੜਾ ਹੰਢਾਇਆ ਜੀ, ਕੁਛ ਕਹਿ ਨਹੀਂ ਸਕਦੇ, ਕੋਈ ਬਿਆਨ ਹੀ ਨਹੀਂ ਕਰ ਸਕਦੇ ਇਹਨਾਂ ਦਾ ਦੁੱਖ। ਪਰਮਾਤਮਾ ਵੀ ਕਰ ਰਿਹਾ, ਜੋ ਕਰ ਰਿਹਾ ਵਧੀਆ ਕਰ ਰਿਹਾ। ਜੇ ਹੋ ਗਈ ਉਹਦੀ ਸੂਬਾ ਸਿੰਘ ਦੀ ਮੌਤ ਹੋਈ, ਬਹੁਤ ਵਧੀਆ ਹੋਇਆ।
ਸਰਦਾਰ ਸੁਖਦੇਵ ਸਿੰਘ ਜਿਹੜੇ ਐਸਪੀ ਨੌਕਰੀ ਕਰਦੇ ਸਨ, ਡਿਊਟੀ ਦੌਰਾਨ ਹੀ ਇਹਨਾਂ ਨੂੰ ਚੁੱਕ ਕੇ ਜਿਹੜਾ ਵਾ ਮਾਰ ਮੁਕਾਤਾ ਸੀ, ਜਿਹਦੇ ਉਹਦੇ ਹੱਕ ਬਣਦੇ ਆ, ਕਿਉਂਕਿ ਨੌਕਰੀ ਕਰਦੇ ਇੱਕ ਜੋ ਮੁਲਾਜ਼ਮ ਦਾ ਜੋ ਇੱਕ ਵਿਧਵਾ ਦੀ ਪੈਨਸ਼ਨ ਬਣਦੀ ਹੈ ਉਹ ਮਿਲਣੀ ਚਾਹੀਦੀ ਹੈ।
ਇਹਦਾ ਪਰਿਵਾਰ ਵਿਚਾਰਾ ਹੁਣ ਇਸ ਤਰ੍ਹਾਂ ਧੱਕੇ ਧੋੜੇ ਖਾਂਦਾ ਰਿਹਾ ਵਾ। ਰੋਟੀ ਪਾਣੀ ਆਂਦੇ ਨੇ ਜਿਹੋ ਜਿਹਾ ਭਾਂਡੇ ਛਾਨਾ ਮਾਂਜ ਕੇ ਝਾੜੂ।
ਕਹਿੰਦੇ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਹੈ ਭੈਣ ਦੀ, ਹੈ ਨਾ?
ਹਾਂਜੀ, ਹੁਣ ਪਿੰਡ ਵਾਲਿਆਂ ਮਦਦ ਕੀਤੀ ਆ, ਫਿਰ ਕੋਈ ਕਮਰਾ ਪਾਤਾ ਮਾੜਾ ਚੰਗਾ, ਪਹਿਲਾਂ ਇਹ ਤੋਂ ਬਹਿ ਜਾ। ਉੱਥੇ ਰਹੀ ਪੇਕੇ ਆਪਣੇ, ਉੱਥੇ ਇਹਨੂੰ ਪਾਲਿਆ ਬੱਚੇ।
ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ। ਕੱਲ ਸੂਬਾ ਸਿੰਘ ਦੀ ਮੌਤ ਹੋ ਗਈ ਹੈ। ਸੂਬਾ ਸਿੰਘ ਜਿਹਨੇ ਹਜ਼ਾਰਾਂ ਹੀ ਬੇਗੁਨਾਹ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਿਆ ਸੀ, ਇਸੇ ਪਿੰਡ Rani Vallah ਦੇ, ਜਿੱਥੇ ਜੇ ਲੋਕ ਜਿਹੜੇ ਸੱਤ ਦੇ ਮੁਲਾਜ਼ਮ ਜਿਹੜੇ ਘੱਟੋ ਘੱਟ ਜਿਹੜੇ ਸੱਤ ਦੇ ਲੋਕ ਜਿਨ੍ਹਾਂ ਨੂੰ ਸੂਬਾ ਸਿੰਘ ਅਤੇ ਹੋਰ ਜਿਹੜੇ ਪੁਲਿਸ ਅਧਿਕਾਰੀ ਸਨ ਉਹਨਾਂ ਨੇ ਮੌਤ ਦੇ ਘਾਟ ਉਤਾਰਤਾ ਸੀ। ਚਾਰ ਤੇ ਦੋ ਅਗਸਤ ਨੂੰ ਸੂਬਾ ਸਿੰਘ ਨੂੰ ਸੁਣਵਾਈ ਹੁੰਦੀ ਆ, ਇਸ ਪਰਿਵਾਰ ਨੇ ਜਿਹੜਾ ਕੇਸ ਕੀਤਾ ਸੀ ਉਹਦੇ ਵਿੱਚ ਸਜ਼ਾ ਹੁੰਦੀ ਆ, ਉਸ ਤੋਂ ਬਾਅਦ ਫੈਸਲਾ ਹੁੰਦਾ ਸੀਬੀਆਈ ਅਦਾਲਤ ਵੱਲੋਂ। ਤੇ ਹੁਣ ਸੂਬਾ ਸਿੰਘ ਜਿਹੜਾ ਪਟਿਆਲਾ ਜੇਲ੍ਹ 'ਚ ਬੰਦ ਸੀ, ਜਿੱਥੇ ਉਹਨਾਂ ਦਾ ਝਗੜਾ ਹੋਇਆ, ਜਿਸ ਤੋਂ ਬਾਅਦ ਸੂਬਾ ਸਿੰਘ ਦੀ ਮੌਤ ਹੋ ਗਈ ਆ। ਅੱਜ ਅਸੀਂ ਪਰਿਵਾਰ ਕੋਲ ਪਹੁੰਚੇ ਹਾਂ, ਜਿਸ ਪਰਿਵਾਰ ਦੇ ਬੇਗੁਨਾਹ ਜਿਹੜੇ ਨੌਜਵਾਨ ਜਿਹੜੇ ਇਹਨਾਂ ਦੇ ਜਿਹੜੇ ਪਤੀ ਸਨ ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਦਾ ਸੀ। ਅੱਜ ਪਰਿਵਾਰ ਕੋਲ ਜਾਣ ਦੀ ਕੋਸ਼ਿਸ਼ ਕਰਦੇ, ਪਰਿਵਾਰ ਕੀ ਮਹਿਸੂਸ ਕਰਦਾ ਪਿਆ ਵਾ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਇੱਕ ਪਰਿਵਾਰ ਦੇ ਜਿਹੜੇ ਜੀਅ ਘਰੋਂ ਜਾਣੇ। ਤੇ ਸਾਡੇ ਨਾਲ ਇਸ ਟਾਈਮ ਤੇ ਸਰਦਾਰ ਸੁਖਦੇਵ ਸਿੰਘ ਜਿਹੜੇ ਉਸ ਟਾਈਮ ਤੇ ਪੁਲਿਸ ਮੁਲਾਜ਼ਮ ਸਨ, ਐਸਪੀਓ ਸਨ, ਉਹਨਾਂ ਦੀ ਪਤਨੀ ਗੁਰਮੀਤ ਕੌਰ ਸਾਡੇ ਨਾਲ ਮੌਜੂਦ ਹੈ। ਆਪਾਂ ਗੱਲਬਾਤ ਕਰ ਰਹੇ, ਕੀ ਕਹਿਣਾ ਚਾਹੁੰਦੇ ਆ ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਦੋਸ਼ੀ ਸੀ ਜਿਹਨੂੰ ਤੁਸੀਂ ਸਜ਼ਾ ਦਵਾਈ ਸੀ ਸੂਬਾ ਸਿੰਘ ਦੀ, ਅੱਜ ਮੌਤ ਹੋ ਗਈ ਕੱਲ?
ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ ਵੀ ਅੱਜ ਸਾਡਾ ਮਰ ਗਏ, ਸਾਡੇ ਨਾਲ ਬਹੁਤ ਕੀਤੀਆਂ ਸੀ ਇਹਨਾਂ। ਸਾਨੂੰ ਬਹੁਤ ਅੱਜ ਖੁਸ਼ੀ ਹੋਈ। ਅਸੀਂ ਅੱਜ ਬਾਬੇ ਤੇ ਗਏ ਤੜਕੇ ਤੇ ਅੱਜ ਮੱਥਾ ਟੇਕਣ ਗਏ ਹਾਂ ਵੀ ਮਹਾਰਾਜ ਤੂੰ ਹੀ ਲੇਖੇ ਲੈਣੇ ਤੇ ਤੂੰ ਹੀ ਜੋ ਕੀਤਾ ਤੂੰ ਹੀ ਕੀਤਾ ਸੀ। ਸਾਡੇ ਨਾਲ ਬਹੁਤ ਬਿਨ ਹੱਕੇ ਮਾਰੇ ਸਾਡੇ ਬੰਦੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਅੱਜ।
ਜਦੋਂ ਤੁਹਾਡੇ ਪਤੀ ਦਾ ਇਨਕਾਊਂਟਰ ਹੁੰਦਾ ਵਾ, ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਵੀ ਮੇਰੇ ਪਤੀ ਦਾ ਇਨਕਾਊਂਟਰ ਹੋ ਗਿਆ ਤੇ ਕਿਵੇਂ ਜਿਹੜੀ ਸੂਚਨਾ ਤੁਹਾਨੂੰ ਤੱਕ ਪਹੁੰਚੀ?
ਸਾਡੀ ਸੱਸ ਗਈ ਪਤਾ ਲੈਣ ਵੀ ਆਏ ਨਹੀਂ ਅੱਜ ਘਰ, ਆਉਂਦੇ ਸੀ ਤੇ ਆਏ ਨਹੀਂ ਘਰ ਅੱਜ। ਤੇ ਸੱਸ ਮੇਰੀ ਕਹਿੰਦੀ ਆ ਵੀ ਬੰਦੇ ਚੁੱਕ ਕੇ ਲੈ ਗਏ ਆ ਤੇ ਪੁਲਿਸ ਗਈ ਆ, ਗਏ ਆ ਬੰਦੇ ਬੰਦੇ ਲੈ ਕੇ ਤੇ ਉਹਨਾਂ ਗੜੀ ਵਿੱਚ ਵੜਨ ਨਹੀਂ ਦਿੱਤਾ ਕਿਸੇ ਨੂੰ ਵੀ ਥਾਣੇ।
ਤੇ ਬਾਕੀ ਸ- ਜਾਂਦੀ ਰਹੀ ਮ- ਸਾਡੀ ਮਾਤਾ ਜਾਂਦੀ ਰਹੀ ਬੰਦੇ ਬੰਦੇ ਲੈ ਕੇ, ਉਹਨਾਂ ਗਾਲ ਲੰਘਣ ਨਹੀਂ ਦਿੱਤਾ ਕਿਸੇ ਨੇ ਵੀ।
ਹੂੰ। ਕਿ ਕਿੰਨੇ ਨੌਜਵਾਨ ਸੀ ਜਿਹੜੇ ਇਸ ਪਿੰਡ ਦੇ ਜਿਨ੍ਹਾਂ ਨੂੰ ਮੌਤ ਦੇ ਘਾਟ ਝੂਠਾ ਐਨਕਾਊਂਟਰ ਕਰਕੇ ਮਾਰਿਆ ਸੀ?
ਚਾਰ ਜਣੇ।
ਚਾਰ ਜਣੇ।
ਹਾਂਜੀ।
ਤੁਹਾਡੇ ਨਾਲ ਇਸੇ ਪਿੰਡ ਦੇ ਰਹਿਣ ਵਾਲੇ ਸੀ। ਉਹ ਉਹ ਵੀ ਉਹ ਵੀ ਨੌਕਰੀ ਪੁਲਿਸ ਦੀ ਕਰਦੇ ਸੀ?
ਹਾਂਜੀ, ਇਸੇ ਪਿੰਡ ਦੇ। ਹਾਂਜੀ, ਉਹ ਹੀ ਨੌਕਰੀ ਕਰਦੇ।
ਤੇ ਐਸ ਪੀ ਸੀ।
ਤਿੰਨ ਤਿੰਨੇ ਐਸਪੀ ਹੋ। ਪਤਾ ਨਾ ਉਹਨਾਂ ਦੇ ਨਾਂ ਪਤਾ ਕਿਹੜੇ ਕਿਹੜੇ ਬੰਦੇ ਆ ਕਿਸੇ ਇਹਨਾਂ ਦੇ?
ਇੱਕ ਸੁਖਦੇਵ ਸਿੰਘ ਸੀ, ਇੱਕ ਦੇਸਾ ਸਿੰਘ ਸੀ ਤੇ ਸਿੰਦਰ ਸਿੰਘ ਸੀ ਤੇ ਕਾਲਾ ਜਿਹੜਾ ਸੀ ਮਤਲਬ ਵੀ ਉਹ ਦਿਹਾੜੀਦਾਰ ਬੰਦਾ ਸੀ।
ਹਾਂਜੀ। ਹਾਂਜੀ। ਹੂੰ। ਦਿਹਾੜੀਦਾਰ ਬੰਦਾ, ਉਹ ਨਾਲ ਮਾਰਿਆ ਗਿਆ।
ਹਾਂਜੀ ਹਾਂਜੀ, ਚਾਰ ਜਣ ਚੁੱਕੇ।
ਹੁਣ ਕਿਵੇਂ ਮਹਿਸੂਸ ਕਰਦੇ ਹੋ ਅੱਜ ਤੁਹਾਡੇ ਜਿਹੜੇ ਤੁਹਾਡੇ ਪਿਤਾ ਦੇ ਜਿਹੜੇ ਕਾਤਲ ਸਨ, ਅੱਜ ਇੱਕ ਕਾਤਲ ਜਿਹੜਾ ਵਾ ਜਿਹੜਾ ਸੂਬਾ ਸਿੰਘ ਜਿਹੜਾ ਉਹ ਮੌਤ ਦੇ ਅਹ, ਆਪਣਾ ਚਲ ਗਿਆ, ਇਸ ਟਾਈਮ ਜਹਾਨੋਂ ਚਲ ਗਿਆ ਵਾ। ਦੱਸਦੇ ਪਏ ਨੇ, ਕਹਿੰਦੇ ਕਾਫੀ ਉਹਨੇ ਉਹਨੇ ਵੀ ਕਸ਼ਟ ਝੱਲਿਆ।
ਸਰ ਮਤਲਬ ਬਹੁਤ ਮੈਂ ਨਾ ਖੁਸ਼ੀ ਆ ਵੀ ਮਤਲਬ ਸੂਬਾ ਸਿੰਘ ਜਿਹੜਾ ਅੱਜ ਸਾਨੂੰ ਤੜਕੇ ਪਤਾ ਲੱਗਾ ਵਾ ਕਿ ਇੱਦਾਂ ਮਤਲਬ ਵੀ ਹੋ ਗਈ ਗੱਲਬਾਤ ਆ ਵੀ ਬਹੁਤ ਬਹੁਤ ਮੈਂ ਖੁਸ਼ੀ ਕਰਦੇ ਆ ਵੀ ਚਲੋ ਮਹਾਰਾਜ ਨੇ ਸਾਡੇ ਪਿਓ ਮਤਲਬ ਇੱਦਾਂ ਮਾਰੇ ਸੀ, ਅਸੀਂ ਵੀ ਨਹੀਂ ਵੇਖਿਆ ਸੀ ਵੀ ਆਪਣੇ ਦਾ ਮਤਲਬ ਪਿਓ ਦਾ ਮੂੰਹ ਨਿੱਕੇ ਹੁੰਦੇ ਨਾ ਕੋਈ, ਤੇ ਤਾਂ ਕਰਕੇ ਇਹਨੂੰ ਬਹੁਤ ਹੋਈ ਪਰ ਬਾਅਦ 'ਚ ਮੈਂ ਇਹਨਾਂ ਦੋ ਸਾਲਾਂ ਮੈਂ ਦੇ ਵੀ।
ਗਰਮੀ ਬਾਅਦ ਚ ਹੋਇਆ।
ਬਾਅਦ ਚ ਮੈਂ ਅਹ ਤਾਂ ਸਾਡੇ ਨਾਲ ਇਸ ਪਿੰਡ ਦੇ ਵਾਸੀ ਨਾਲ ਮੌਜੂਦ ਨੇ।
ਹਾਂਜੀ।
ਭੈਣ ਜੀ, ਕੀ ਕਹਿਣਾ ਚਾਹੋਗੇ, ਇਸ ਪਰਿਵਾਰ ਦੇ ਤੁਸੀਂ ਨਾਲ ਰਹਿੰਦੇ ਹੋ, ਕਿਸ ਕਿੰਨਾ ਕੁ ਦੁੱਖ ਝੱਲਣਾ ਪਿਆ ਇਹ ਭੈਣ ਜੀ ਨੂੰ?
ਬਹੁਤ ਸਾਰੇ ਇਹਨਾਂ ਨੇ ਇੰਨੀ ਤੰਗੀ ਕੱਟੀ ਆ ਨਾ, ਪਾਈ ਪਾਈ ਦੇ ਮੁਥਾਜ ਰਹੇ।
ਹੂੰ।
ਅੱਜ ਵੀ ਵਿਚਾਰੀ ਭਾਂਡੇ ਮਾਂਜ ਕੇ, ਬ- ਮਿਹਨਤ ਕਰਕੇ, ਆਪਣੀ ਦਿਹਾੜੀ ਧੱਪਾ ਕਰਕੇ, ਤੇ ਬਾਕੀ ਤੁਸੀਂ ਹਾਲ ਦੀ ਘਰ ਦੀ ਕੰਡੀਸ਼ਨ ਵੇਖ ਹੀ ਲਏ ਹੋ।
ਹੂੰ।
ਉਹ ਤੇ ਵੀਡੀਓ ਦੇ ਵਿੱਚ ਵੀ ਸਭ ਕੁਝ ਤੁਹਾਨੂੰ ਦਿਖਦਾ, ਕਹਿਣ ਦੀ ਤੇ ਕੋਈ ਲੋੜ ਹੀ ਨਹੀਂ ਸਾਨੂੰ। ਠੀਕ ਆ, ਬਹੁਤ ਇਹਨਾਂ ਨੇ ਬੁਰਾ ਸਮਾਂ ਹੰਢਾਇਆ ਵਾ। ਸਿਰਫ ਇੱਕ ਆਦਮੀ ਦੇ ਉਹਨਾਂ ਦੀਆਂ ਜ਼ਿਆਦਤੀਆਂ ਕਰਨ ਇਹਨਾਂ ਨੇ ਇੰਨਾ ਸਮਾਂ ਮਾੜਾ ਹੰਢਾਇਆ ਜੀ, ਕੋਈ ਕਹਿ ਨਹੀਂ ਸਕਦੇ, ਕੋਈ ਬਿਆਨ ਹੀ ਨਹੀਂ ਕਰ ਸਕਦੇ ਇਹਨਾਂ ਦਾ ਦੁੱਖ। ਇਹ ਤੋਂ ਬਾਅਦ ਬੇਟਾ ਹੋਣ ਵਾਲਾ ਸੀ, ਯਾਨੀ ਕਿ ਉਹਨੂੰ ਵੇਖਿਆ ਹੀ ਨਹੀਂ, ਬਾਪ ਦਾ ਮੂੰਹ ਹੀ ਨਹੀਂ ਵੇਖਿਆ।
ਦੱਸਦੇ ਨੇ ਕਹਿੰਦੇ ਜਿਹੜਾ ਬੱਚਾ ਇਹ ਬੇਟਾ ਵੀ ਉਦੋਂ ਮੈਂ ਹੂੰ।
ਤਿੰਨ ਮਹੀਨੇ ਬਾਅਦ ਹੋਇਆ ਵਾ।
ਹੂੰ।
ਬਹੁਤ ਮੰਦਾ ਹਾਲ ਸੀ, ਬਹੁਤ ਵਿਚਾਰਾ। ਪੰਦਰਾਂ ਸਾਲ ਉੱਥੇ ਆਪਦੇ ਰਹੀ ਆ ਪੇਕੇ, ਉੱਥੇ ਦਿਹਾੜੀ ਕੰਮ ਕਰ ਕਰਕੇ, ਆਪਦੀ ਮਿਹਨਤ ਕਰ ਕਰਕੇ ਬੱਚਾ ਪੜ੍ਹਾਇਆ ਵਾ, ਬਾਰਾਂ ਜਮਾਤਾਂ ਕਰਾਈਆਂ ਭਾਂਡੇ ਮਾਂਜ ਮਾਂਜ ਕੇ ਲੋਕਾਂ ਦੇ।
ਹੂੰ।
ਇੰਨੀ ਇਹਦੀ ਹਾਲਤ ਮੰਦੀ ਸੀ। ਅੱਜ ਕਮਰਾ ਵੀ ਇਹਦੇ ਲੋਕਾਂ ਦੇ ਸਹਿਯੋਗ ਦੇ ਨਾਲ ਪਿਆ ਹੋਇਆ।
ਹੂੰ, ਬੱਤੀ ਸਾਲ ਬਾਅਦ ਦੱਸਦੇ ਕਹਿੰਦੇ ਇਨਸਾਫ ਮਿਲਿਆ ਸੀ।
ਬਹੁਤ ਵਧੀਆ ਹੋਇਆ, ਇਨਸਾਫ ਮਿਲਿਆ ਅੱਜ ਮਿਲਿਆ। ਕੋਈ ਆਸ ਵਾ ਕੋਈ ਬੱਚਾ ਨੂੰ- ਬੱਚੇ ਨੂੰ ਉਹਨੂੰ ਮਿਲਣੀ ਚਾਹੀਦੀ, ਉਹਦੀ ਨੌਕਰੀ ਮਿਲਣੀ ਚਾਹੀਦੀ, ਇਹਨਾਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ, ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰਮਾਤਮਾ ਵੀ ਕਰ ਰਿਹਾ, ਜੋ ਕਰ ਰਿਹਾ ਵਧੀਆ ਕਰ ਰਿਹਾ। ਜੇ ਹੋ ਗਈ ਉਹਦੀ ਸੂਬਾ ਸਿੰਘ ਦੀ ਮੌਤ ਹੋਈ, ਬਹੁਤ ਵਧੀਆ ਹੋਇਆ।
ਹੂੰ। ਮੈਂ ਮਨ ਨੂੰ ਸ਼ਾਂਤੀ ਮਿਲੀ।
ਬਹੁਤ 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 ਸੁਣ ਕੇ ਮਨ ਨੂੰ ਸ਼ਾਂਤੀ ਹੈ।
ਮਾਤਾ ਜੀ, ਅੱਜ ਕੋਈ ਆ- ਆਤਮਾ ਨੂੰ ਹੂੰ।
ਠੀਕ ਹੈ, ਸਾਡੇ ਪਰਿਵਾਰ ਦਾ ਮੈਂਬਰ ਗਿਆ ਵਾ, ਬਹੁਤ ਸ਼ਾਂਤੀ ਹੋਈ ਆ। ਉਹੀ ਕੁਛ ਨਾ ਵੇਖਣਾ। ਬਹੁਤ ਉਹਨੇ ਤੀਹ ਸਾਲ ਉਹਨਾਂ ਰਾਜ ਹੀ ਕੀਤਾ, ਇਹਨੂੰ ਦੁਖੀ ਕਰਕੇ ਉਹਨਾਂ ਰਾਜ ਕੀਤਾ, ਪਰ ਹੁਣ ਉਹਨਾਂ ਦਾ ਵੀ ਅੰਤ ਇਦਾਂ ਹੀ ਹੋਣਾ ਵਾ।
ਹੂੰ। ਮਾਤਾ ਜੀ, ਅੱਜ ਕੀ ਮਹਿਸੂਸ ਕਰਦੇ ਪਏ ਹੋ ਅੱਜ ਸੂਬਾ ਸਿੰਘ
ਅੱਜ ਬਹੁਤ ਸਾਨੂੰ ਖੁਸ਼ੀ ਹੋਈ ਆ ਵੀ ਸਾਡੇ ਨਾਲ ਕੀਤੀਆਂ ਤੇ ਆਪਣੀ ਕੀਤੀ ਦਾ ਫਲ ਇਹ ਪਾਉਣ ਡਏ ਆ। ਤੇ ਮਹਾਰਾਜ ਦੇ ਗੜੇ ਹੱਥ ਇਹੋ ਜੋੜੀ ਦੇ ਸੀ, ਮਹਾਰਾਜ ਜੀ ਸਾਡੇ ਨਾਲ ਕੀਤੀਆਂ ਤੇ ਇਸ ਤਰ੍ਹਾਂ ਇਹਨਾਂ ਦੇ ਬੱਚੇ ਰੋਣ ਅੱਜ। ਇਹ ਤਾਂ ਸਾਡਾ ਬੱਚਾ ਰੋਂਦਾ ਸੀ ਮਗਰੋਂ, ਤੇ ਇਸ ਤਰ੍ਹਾਂ ਇਹਨਾਂ ਦੇ ਬਹੁਤ ਬੱਚੇ ਰੋਂਦੇ ਆ। ਸਾਨੂੰ ਬਹੁਤ ਖੁਸ਼ੀ ਹੋਈ ਅੱਜ।
ਅੱਜ ਫਿਰ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਏ?
ਹਾਂਜੀ ਹਾਂਜੀ, ਬਾਬੇ ਦੇ ਗਏ ਹਾਂ, ਮੱਥਾ ਟੇਕਦੇ ਆਏ ਹਾਂ ਵੀ ਮਹਾਰਾਜ ਇਹਨਾਂ ਤੂੰ ਹੀ ਲੇਖੇ ਲੈਣੇ ਆ, ਬਿਨ ਹੱਕੇ ਹੀ ਉਹ।
ਹੂੰ
ਬਿਨ ਹੱਕੇ ਮਾਰੇ ਸੀ ਨਾ, ਤੇ ਸਾਨੂੰ ਬਹੁਤ ਖੁਸ਼ੀ ਹੋਈ ਅੱਜ ਇਹਦੀ ਮੌਤ ਹੋ ਗਈ ਹੈ।
ਹੂੰ। ਸਰਕਾਰ ਨਾਲ ਕੋਈ ਗੱਲਬਾਤ ਕੀਤੀ, ਜਿੱਦਾਂ ਦੱਸਦੇ ਪਏ ਵੀ ਤੁਸੀਂ ਪੁਲਿਸ 'ਚ ਨੌਕਰੀ ਕਰਦੇ ਸੀ, ਕਿਉਂਕਿ ਜਦੋਂ ਉਹਨਾਂ ਕਹਿ ਦਿੱਤਾ ਵੀ ਇਹ ਬੇਗੁਨਾਹ ਕਰਕੇ ਮਾਰੇ ਗਏ, ਫਿਰ ਸਰਕਾਰ ਨਾਲ ਕੋਈ ਗੱਲਬਾਤ ਕੀਤੀ, ਕੋਈ ਨੌਕਰੀ ਬਾਰੇ ਕੋਈ?
ਨਹੀਂ ਸਰ, ਕੋਈ ਗੱਲਬਾਤ ਸਰਕਾਰ ਨਾਲ ਹੋਈ ਨਹੀਂ ਹੈ।
ਕੋਈ ਨਹੀਂ ਕੀਤੀ।
ਕੋਈ ਨਹੀਂ।
ਕੋਈ ਪੁੱਛਣ ਗਿੱਛਣ ਆਇਆ ਕੋਈ?
ਨਹੀਂ ਆਇਆ ਸਰ, ਕੋਈ ਨਹੀਂ ਆਇਆ।
ਕੀ ਸਰਕਾਰਾਂ ਤੱਕ ਕੀ ਮੰਗ ਚਾਹੁੰਦੇ ਨੇ ਆਪਣੇ?
ਸਰ ਸਰ ਕਿ ਮੈਂ- ਮੇਰੇ ਮੇਰੇ ਪਿਓ ਦਾ ਜਿਹੜਾ ਹੱਕ ਹੈ, ਮੇਰੇ ਮਾਤਾ ਪੈਨਸ਼ਨ ਲੱਗ ਜੇ ਤੇ ਮੈਨੂੰ ਨੌਕਰੀ ਮਿਲ ਜੇ ਡੈਡੀ ਮੇਰੇ ਦੀ।
ਕਿਉਂਕਿ ਉਸ ਸਮੇਂ ਤੇ ਦੱਸਦੇ ਪਏ ਨੇ ਵੀ ਸਰਦਾਰ ਸੁਖਦੇਵ ਸਿੰਘ ਜਿਹੜੇ ਐਸਪੀ ਨੌਕਰੀ ਕਰਦੇ ਸਨ, ਡਿਊਟੀ ਦੌਰਾਨ ਹੀ ਇਹਨਾਂ ਨੂੰ ਚੁੱਕ ਕੇ ਜਿਹੜਾ ਵਾ ਮਾਰ ਮੁਕਾਤਾ ਸੀ, ਜਿਹਦੇ ਉਹਦੇ ਹੱਕ ਬਣਦੇ ਆ, ਕਿਉਂਕਿ ਨੌਕਰੀ ਕਰਦੇ ਇੱਕ ਜੋ ਮੁਲਾਜ਼ਮ ਦਾ ਜੋ ਇੱਕ ਵਿਧਵਾ ਦੀ ਪੈਨਸ਼ਨ ਬਣਦੀ ਹੈ ਉਹ ਮਿਲਣੀ ਚਾਹੀਦੀ ਹੈ, ਜੋ ਉਹਦੇ ਹੱਕ ਹਕੂਕ ਬਣਦੇ ਪਏ ਉਹ ਜ਼ਰੂਰ ਮਿਲ ਜਾਂਦੇ ਆ। ਪਰਿਵਾਰ ਦੀ ਮੰਗ ਹੈ। ਅੱਜ ਪਰਿਵਾਰ 'ਚ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲਦੀ ਪਈ ਆ, ਕਿਤੇ ਸ਼ੁਕਰਾਨਾ ਕਰਦੇ ਪਏ ਜਿਸ ਅਹ, ਆਦਮੀ ਨੇ ਇਹਨਾਂ ਦੇ ਘਰ ਦਾ ਜਿਹੜਾ ਪ- ਅਹ, ਜਿਹੜਾ ਸਿਰ ਦਾ ਸਾਈਂ ਜਿਹੜਾ ਮਾਰਿਆ ਸੀ, ਅੱਜ ਉਹ ਜਹਾਨੋਂ ਚਲ ਗਿਆ ਵਾ। ਸਾਡੇ ਨਾਲ ਇਸ ਪਿੰਡ ਦੇ ਬਿਲਕੁਲ ਜਿਹੜੇ ਇਹ ਭੈਣ ਗੁਆਂਢੀ ਆ ਉਹ ਵੀ ਨਾਲ ਮੌਜੂਦ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੁਣ ਭੈਣ ਨੂੰ ਇੱਕ ਇਨਸਾਫ ਮਿਲਿਆ ਸੀ ਬੱਤੀ ਸਾਲਾਂ ਬਾਅਦ, ਜਿਹੜਾ ਬੰਦਾ ਜਿਹੜੇ ਬੰਦੇ ਨੇ ਇਹਨਾਂ ਦੇ ਘਰ ਵਾਲਾ ਮਾਰਿਆ ਸੀ ਉਹ ਅੱਜ ਮਰ ਗਿਆ?
ਹਾਂਜੀ, ਅਸੀਂ ਤੇ ਬਹੁਤ ਖੁਸ਼ੀ ਮਨਾਈ ਅੱਜ, ਮਹਾਰਾਜ ਨੇ ਚੰਗੀ ਕੀਤੀ ਸਾਡਾ, ਚੱਲ ਘਰੋਂ ਖੜ ਕੇ ਮਾਰਿਆ ਵਾ।
ਹੂੰ।
ਉਹ ਟਾਈਮ ਤੇ ਸਾਨੂੰ ਵੀ ਬਹੁਤ ਜ਼ਿਆਦਾ ਉਹਨਾਂ ਨੇ ਮੇਰੇ ਸਾਹਮਣੇ ਕੁੱਟਿਆ, ਬਹੁਤ ਘਰੇ ਲਿਆਂਦਾ ਵਾ ਉਹਨਾਂ, ਕੁੱਟ ਮਾਰ ਕੀਤੀ।
ਅੱਛਾ।
ਸਮਾਨ ਵੀ ਆਂਦੇ ਸੀ, ਦੱਸ ਤੂੰ ਕਿਹੜਾ ਵਾ ਲਿਆਂਦਾ ਵਾ, ਤੇ ਸਮਾਨ ਉਹਨੇ ਆਖਿਆ ਮੈਂ ਲਿਆਂਦਾ ਕੋਈ ਨਹੀਂ, ਮੈਂ ਕਿਹੜਾ ਦੱਸੂਗਾ, ਮੈਂ ਨਹੀਂ ਸਮਾਨ ਲਿਆਂਦਾ।
ਅੱਛਾ। ਹੂੰ।
ਇਹਦਾ ਪਰਿਵਾਰ ਵਿਚਾਰਾ ਹੁਣ ਇਸ ਤਰ੍ਹਾਂ ਧੱਕੇ ਧੋੜੇ ਖਾਂਦਾ ਰਿਹਾ ਵਾ, ਰੋਟੀ ਪਾਣੀ ਆਂਦੇ ਨੇ ਜਿਹੋ ਜਿਹਾ ਭਾਂਡੇ ਛਾਨਾ ਮਾਂਜ ਕੇ ਝਾੜੂ।
ਕਹਿੰਦੇ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਹੈ ਭੈਣ ਦੀ, ਹੈ ਨਾ?
ਹਾਂਜੀ, ਹੁਣ ਪਿੰਡ ਵਾਲਿਆਂ ਮਦਦ ਕੀਤੀ ਆ, ਫਿਰ ਕੋਈ ਕਮਰਾ ਪਾਤਾ ਮਾੜਾ ਚੰਗਾ, ਪਹਿਲਾਂ ਇਹ ਤੋਂ ਬਹਿ ਜਾ, ਉੱਥੇ ਰਹੀ ਪੇਕੇ ਆਪਣੇ, ਉੱਥੇ ਇਹਨੂੰ ਪਾਲਿਆ ਬੱਚੇ।
ਮਾਹੌਲ ਕਿੱਦਾਂ ਦਾ ਸੀ ਜਦੋਂ ਅੱਤਵਾਦ ਚੱਲਦਾ ਫਿਰ ਉਦੋਂ ਮਾਹੌਲ ਕਿੱਦਾਂ ਦਾ ਸੀ?
ਹਾਂ
ਕਿੱਦਾਂ ਲੋਕ ਆਪਣੇ ਘਰਾਂ 'ਚ ਰਹਿੰਦੇ ਸੀ ਜਾਂ ਬਾਹਰ ਨਿਕਲਦੇ ਜਾਂ ਲੋਕ ਡਰਦੇ ਸੀ?
ਹਾਂ, ਅੱਤਵਾਦ ਚੱਲਦਾ ਸੀ ਕਿ ਉਦੋਂ ਅੱਤਵਾਦ ਚੱਲਦਾ ਸੀ ਉਦੋਂ, ਇਸ ਤਰ੍ਹਾਂ ਹੀ ਕੋਈ ਕੋਈ ਕਿਤੇ ਚੱਲ ਜਾਂਦਾ ਸੀ, ਕੋਈ ਕਿਤੇ ਚੱਲ ਜਾਂਦਾ ਸੀ।
ਹੂੰ।
ਅਸੀਂ ਵੀ ਨਹੀਂ ਘਰੇ ਆਮ ਖਾਸ ਰਹਿੰਦੇ, ਤੁਹਾਨੂੰ ਸਿੱਧੀ ਤੁਹਾਨੂੰ ਦੱਸੀਏ ਕਿ ਸਾਡਾ ਉਹ ਚਾਚਾ ਜੀ ਸੀ ਜਿਹੜਾ ਠੇਕੇਦਾਰ ਸੀ।
ਹੂੰ। ਡਰ ਲੱਗਦਾ ਹੈ?
ਹਾਂਜੀ, ਉਹਨੂੰ ਪੈਂਦੇ ਸੀ ਤੇ ਫਿਰ ਸਾਨੂੰ ਵੀ ਲੱਗਦਾ ਸੀ ਨਾਲ ਡਰ।
ਕੌਣ ਪੈਂਦੇ ਸੀ?
ਅਹ ਕੀ ਆਪਣਾ, ਨਹੀਂ ਨਹੀਂ, ਕੀ ਪਿੱਪਲ ਕੇ ਕੀ ਆਂਦੇ, ਮਾਹੌਲ ਮਾੜੇ ਸੀ ਉਦੋਂ।
ਪੁਲਿਸ ਮੁਲਾਜ਼ਮ? ਹੂੰ।
ਉਹ ਵੀ ਅਹ, ਉਹਨਾਂ ਦਾ ਕਰਕੇ ਵੀ ਜ਼ਿਆਦਾ ਇਹਨਾਂ ਨੂੰ ਉੱਥੇ ਵੀ ਰੱਖਿਆ ਸੀ ਘਰੇ ਆਪਦੇ ਬੰਦੇ, ਵੀ ਮੇਰੇ ਬੰਦੇ ਆ, ਵੀ ਮੈਨੂੰ ਖਤਰਾ ਵਾ।
ਹੂੰ। ਹੂੰ।
ਚੱਲ ਆਪਦਿਆਂ ਦਾ ਇਹ ਹੁੰਦਾ ਵੀ ਮਤਲਬ ਵੀ ਮੇਰਾ- ਮੇਰੀ ਮਦਦ ਕਰਨਗੇ ਕਿਸੇ ਮੌਕਾ, ਵੀ ਮਾਹੌਲ ਮਾੜਾ ਵਾ, ਤੇ ਮੁੜ ਕੇ ਉਹਨੂੰ ਵਿਚਾਰੇ ਨੂੰ ਜਦੋਂ ਘਰ ਘਰੋਂ ਚੁੱਕ ਕੇ ਖੜਿਆ ਇਹਨਾਂ ਨੂੰ।
ਉਸ ਟਾਈਮ ਉਸ ਟਾਈਮ ਉਸ ਟਾਈਮ ਤੇ ਪੁਲਿਸ ਦਾ ਡਰ ਕਿੱਦਾਂ ਦਾ ਸੀ?
ਪੁਲਿਸ ਦਾ ਡਰ ਤੇ ਹੁਣ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਹੁਣ ਅਸੀਂ ਉਦਾਂ ਹੀ ਡਰ ਉਦੋਂ ਹੀ ਨਜਾਇਜ਼ ਹੀ, ਜਦੋਂ ਨਜਾਇਜ਼ ਤੇ ਖੜਿਆ ਉਹਨਾਂ,
ਨਜਾਇਜ਼ ਹੀ ਐਵੇਂ
ਹਾਂ।
ਨਜਾਇਜ਼ ਫੜ ਕੇ ਖੜਿਆ ਵਾ।
ਨਜਾਇਜ਼ ਫੜ ਕੇ ਖੜਿਆ
ਨਜਾਇਜ਼
ਹਾਂ,
ਬੰਦਾ ਇਹੋ ਜਿਹਾ
ਨਜਾਇਜ਼ ਨਜਾਇਜ਼ ਚੁੱਕ ਚੁੱਕ ਮਾਰ ਦਿੰਦੇ ਸੀ।
ਹਾਂ, ਨਜਾਇਜ਼
ਨਜਾਇਜ਼ ਚੁੱਕ ਕੇ, ਕੋਈ ਕਹਿੰਦੀ ਵੀ ਹੈਗਾ ਕੁਛ ਹੈਗਾ ਸੀ। ਉਹ ਬੰਦਾ ਇਹੋ ਜਿਹਾ ਸੀ ਨਾ, ਇੰਨਾ ਵਧੀਆ ਸੀ ਨਾ, ਮਤਲਬ ਕਿਸੇ ਨੂੰ ਵੀ ਜਾ ਕੇ ਅੱਜ ਵੀ ਤੀਹ ਸਾਲ ਬਾਅਦ ਉਹਦੀ ਕਹਾਣੀ ਪੁੱਛ ਲਓ ਨਾ, ਇੰਨਾ ਵਧੀਆ ਬੰਦਾ ਸੀ ਨਾ, ਤੇ ਜਿਹੜਾ ਪੁਲਿਸ ਨੇ ਨਜਾਇਜ਼ ਮਾਰਿਆ ਸਿਰਫ ਇੱਕ
ਉਹਨੂੰ ਤਾਂ ਹੈ ਹੀ ਨਹੀਂ ਕਿਸੇ ਦਾ।
ਕੋਈ ਕੋਈ
ਆਪਣੇ ਪ੍ਰਮੋਸ਼ਨ ਦੀ ਖਾਤਰ, ਆਪਣੇ ਸਟਾਰਾਂ ਦੀ ਖਾਤਰ ਇਹਨਾਂ ਜੋ ਕੁਛ ਕੀਤਾ।
ਕੋਈ ਸੁਣਵਾਈ ਦੁਹਾਈ ਹੈਗੀ ਉਦੋਂ?
ਆਪ ਨੂੰ ਆਂਦੇ ਵੀ ਸਾਨੂੰ ਆ ਵੀ ਮਿਲ ਜੇ, ਆ ਵੀ।
ਕੁਛ ਨਹੀਂ ਹੋਈ, ਤੀਹ ਸਾਲ ਬਾਅਦ ਕੁਛ ਨਹੀਂ ਹੋਈ ਸੁਣਵਾਈ। ਤੁਸੀਂ ਦੇਖ ਹੀ ਰਹੋ, ਅਬ ਤੁਹਾਨੂੰ ਪਤਾ ਲੱਗ ਹੀ ਰਿਹਾ ਹੈ।
ਨਹੀਂ, ਜਦੋਂ ਪੁਲਿਸ ਚੁੱਕ ਕੇ ਖੜਦੀ ਸੀ, ਫਿਰ ਪਰਿਵਾਰ ਵਾਲੇ ਕੋਈ ਗੱਲਬਾਤ ਸੁਣੀ ਜਾਂਦੀ ਸੀ ਉਦੋਂ ਕਿ ਨਹੀਂ ਕੁਛ ਸੁਣੀ ਜਾਂਦੀ?
ਦੇਖਣ ਹੀ ਨਹੀਂ ਦਿੰਦੇ ਸਰ ਕਿਸੇ ਨੂੰ, ਕਿਸੇ ਨੂੰ ਉਹ ਥਾਣੇ ਦੇ ਵਿੱਚ ਲੰਘਣ ਹੀ ਨਹੀਂ ਦਿੰਦੇ।
ਅੱਛਾ।
ਮਤਲਬ ਕਿ ਜਾ ਹੀ ਨਹੀਂ ਸਕਦਾ ਥਾਣੇ ਦੇ ਵਿੱਚ, ਜਾਣਾ ਕੀ ਹੈ ਜੇ ਆ ਜਾਂਦਾ ਤੁਹਾਡਾ ਬੰਦਾ, ਚਲੋ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ। ਤੁਹਾਨੂੰ ਪਤਾ ਪੁਲਿਸ ਦਾ ਜਿਹੋ ਜਿਹਾ ਵਰਤੀਦਾ ਹੁੰਦਾ ਵਾ।
ਫਿਰ ਕਦੋਂ ਪਤਾ ਕਿੱਦਾਂ ਲੱਗਦਾ ਵੀ ਜਿੱਦਾਂ ਸਾਡਾ ਜਿਹੜਾ ਜਿਹੜਾ ਘਰ ਦਾ ਪਰਿਵਾਰ ਦਾ ਜਿਹੜਾ ਜੀ ਉਹ ਮਾਰ?
ਤੇ ਸਰ ਕਿਸੇ ਨੇ ਮਤਲਬ ਆ ਕੇ ਜਿਸ ਤਰ੍ਹਾਂ ਦੱਸਿਆ ਹੋਇਆ ਵੀ ਇਦਾਂ ਐਨਕਾਊਂਟਰ ਕਰ ਦਿੱਤਾ ਵਾ ਉਹਦਾ, ਤੇ ਕੁਛ ਨਹੀਂ ਕਰਦੇ, ਲਾਸ਼ ਤੱਕ ਨਹੀਂ ਦਿੱਤੀ, ਕਦੇ ਫੁੱਲ ਤੱਕ ਨਹੀਂ ਦਿੱਤੇ ਬੱਚ- ਇਹ ਬੰਦੇ ਦੇ। ਕੋਈ ਪਤਾ ਹੀ ਨਹੀਂ, ਅੱਜ ਅੱਜ ਤੱਕ ਨਹੀਂ ਕਨਫਰਮ ਹੋਇਆ ਵੀ ਕਿੱਥੇ ਮਾਰਿਆ, ਕਿਉਂ ਮਾਰਿਆ, ਕਿੱਦਾਂ ਮਾਰਿਆ, ਕਿਉਂ ਕਰਤਾ, ਬਸ ਖਤਮ। ਸਿਰਫ ਇੱਕ ਸਰਕਾਰਾਂ ਦਾ ਜ਼ੋਰ ਸੀ ਮੰਨ ਲਓ, ਤੇ ਜਾਂ ਪੁਲਿਸ ਦਾ ਜ਼ੋਰ ਹੋ ਸਕਦਾ ਜਿਹੜਾ ਇਸ ਤਰ੍ਹਾਂ ਹੋ ਗਿਆ।
ਅੱਜ ਫਿਰ ਅਮ, ਖੁਸ਼ੀ ਮਹਿਸੂਸ ਹੁੰਦੀ ਹੈ?
ਤੇ ਬਦਨਾਮ ਅੱਤਵਾਦ ਨੂੰ ਕੀਤਾ ਗਿਆ।
ਖੁਸ਼ੀ ਮਹਿਸੂਸ ਹੁੰਦੀ ਹੈ ਅੱਜ ਜਿਹੜੇ ਪਰਿਵਾਰ ਨੂੰ?
ਬਹੁਤ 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 ਹੋਈ ਹੈ।
ਤਾਂ ਸੁਣਿਆ ਤੁਸੀਂ, ਉਸ ਟਾਈਮ ਤੇ ਜਦੋਂ ਅੱਤਵਾਦ ਦਾ ਪੂਰਾ ਜ਼ੋਰ ਸੀ ਤਾਂ ਉਸ ਸਮੇਂ ਤੇ ਕਿਸੇ ਵੀ ਪਰਿਵਾਰ ਦੀ ਕੋਈ ਸੁਣਵਾਈ, ਕੋਈ ਦੁਹਾਈ ਨਹੀਂ ਸੁਣਦੀ। ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਜਿਹੜਾ ਅੱਤਵਾਦੀ ਕਹਿ ਕੇ ਘਰੋਂ ਚੁੱਕ ਲਿਆ ਜਾਂਦਾ ਸੀ, ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਸੀ, ਤਸੀਹੇ ਦਿੱਤੇ ਜਾਂਦੇ ਸਨ ਤੇ ਝੂਠੇ ਐਨਕਾਊਂਟਰ ਬਣਾ ਕੇ ਮਾਰਤਾ ਸੀ। ਕਈਆਂ ਕਈਆਂ ਤੇ ਅਜਿਹੇ ਨੌਜਵਾਨ ਜਿਨ੍ਹਾਂ ਦੀਆਂ ਲਾਸ਼ਾਂ ਤੱਕ ਜਿਹੜੀਆਂ ਪਰਿਵਾਰ ਤੱਕ ਨਹੀਂ ਪਹੁੰਚੀਆਂ, ਜਿਨ੍ਹਾਂ ਦਾ ਉਹ ਅੰਤਿਮ ਸੰਸਕਾਰ ਤੱਕ ਨਹੀਂ ਕਰ ਸਕੇ। ਤਾਂ ਅੱਜ ਇਸ ਪਰਿਵਾਰ ਵਿੱਚ ਇੱਕ ਖੁਸ਼ੀ ਆ। ਦੱਸਦੇ ਪਏ ਮਾਤਾ ਜੀ ਵੀ ਮੈਂ ਗੁਰਦੁਆਰਾ ਸਾਹਿਬ ਗਈ ਹਾਂ, ਮੱਥਾ ਟੇਕਿਆ, ਪ੍ਰਸ਼ਾਦ ਕੀਤਾ ਵਾ, ਕਿਉਂਕਿ ਜਿਸ ਆਦਮੀ ਨੇ ਇਹਨਾਂ ਦੇ ਘਰ ਦਾ ਜੀ ਮੁਕਾਇਆ ਸੀ, ਅੱਜ ਉਹਨਾਂ ਵਿੱਚੋਂ ਇੱਕ ਜਿਹੜਾ ਸੂਬਾ ਸਿੰਘ ਨਾਮ ਦਾ ਜਿਹੜਾ ਇੰਸਪੈਕਟਰ ਹੈ, ਸਾਬਕਾ ਇੰਸਪੈਕਟਰ ਸੀ, ਅੱਜ ਉਹ ਇਸ ਜਹਾਨੋਂ ਚਲ ਗਿਆ ਵਾ। ਕੁਲਦੀਪ ਸਿੰਘ ਦੀਪਾ, Rozana spokesman, Tarn Taran.